ਫਿਲੌਰ ਪੁਲਿਸ ਨੇ ਆਮ ਲੋਕਾਂ ਨੂੰ ਪੈਸਿਆਂ ਦਾ ਝਾਂਸਾ ਦੇ ਕੇ ਬੈਂਕ ਖਾਤਾ ਖੁਲਵਾ ਕੇ ਠੱਗੀਆਂ ਮਾਰਨ ਵਾਲੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕਰਨ 'ਚ ਕਾਮਯਾਬੀ ਹਾਸਲ ਕੀਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਡੀਐਸਪੀ ਫਿਲੌਰ ਸਰਬਨ ਸਿੰਘ ਬੱਲ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਥਾਣਾ ਫਿਲੌਰ ਦੇ ਐਸਐਚਓ ਸੰਜੀਵ ਕਪੂਰ ਨੇ ਪੁਲਿਸ ਪਾਰਟੀ ਨਾਲ ਵਰਿੰਦਰ ਸਿੰਘ ਸਨ ਆਫ ਸ਼ਾਦੀ ਸਿੰਘ ਵਾਸੀ ਛੱਤੀਸਗੜ੍ਹ ਅਤੇ ਅਮਰਿੰਦਰ ਸਿੰਘ ਸਨ ਆਫ ਸ਼ਿੰਗਾਰਾ ਸਿੰਘ ਵਾਸੀ ਛੱਤੀਸਗੜ੍ਹ ਨੂੰ ਗ੍ਰਿਫਤਾਰ ਕੀਤਾ ਹੈ। ਮੁੱਢਲੀ ਪੁੱਛਗਿੱਛ 'ਚ ਇਹ ਗੱਲ ਸਾਹਮਣੇ ਆਈ ਕਿ ਇਹ ਦੋਸ਼ੀ ਪੰਜਾਬ ਦੀਆਂ ਵੱਖ-ਵੱਖ ਨੌ ਵਿਅਕਤੀਆਂ ਦੇ ਕੁੱਲ 23 ਖਾਤੇ ਖੁਲਵਾ ਕੇ ਉਹਨਾਂ ਦਾ ਲੈਣ ਦੇਣ ਕਰਦੇ ਸਨ। ਡੀਐਸਪੀ ਬੱਲ ਮੁਤਾਬਕ ਜਦੋਂ ਪੁਲਿਸ ਨੂੰ ਇਸ ਠੱਗੀ ਦਾ ਪਤਾ ਲੱਗਿਆ ਤਾਂ ਪੁਲਿਸ ਵੱਲੋਂ ਡੂੰਘਾਈ ਨਾਲ ਜਾਂਚ ਕੀਤੀ ਗਈ ਤਾਂ ਪੁਲਿਸ ਨੇ ਇਹਨਾਂ ਨੂੰ ਗ੍ਰਿਫਤਾਰ ਕਰਕੇ ਮਾਮਲਾ ਦਰਜ ਕਰ ਲਿਆ। ਫਿਲਹਾਲ ਪੁਲਿਸ ਵੱਲੋਂ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਵਿਸ਼ੇਸ਼ ਰਿਪੋਰਟ।
ਸ਼੍ਰੀ ਹਰਕਮਲਪ੍ਰੀਤ ਸਿੰਘ ਖੱਕ, ਐਸਐਸਪੀ ਜਲੰਧਰ ਦਿਹਾਤੀ ਜੀ ਵੱਲੋਂ ਮਾੜੇ ਅਨਸਰਾਂ ਅਤੇ ਨਸ਼ੇ ਵਿਰੁੱਧ ਜਿਹੜੀ ਚਲਾਈ ਗਈ ਮੁਹਿੰਮ ਆ, ਇਸ ਵਿੱਚ ਉਸ ਸਮੇਂ ਕਾਮਯਾਬੀ ਮਿਲੀ ਜਦੋਂ ਐਸਐਚਓ ਫਿਲੌਰ ਇੰਸਪੈਕਟਰ ਸੰਜੀਵ ਕੁਮਾਰ ਤੇ ਉਸ ਦੀ ਟੀਮ ਵੱਲੋਂ ਮੁਖਬਰੀ ਦੇ ਆਧਾਰ ਦੇ ਉੱਪਰ ਜਿਹੜੇ ਥਾਣਾ ਬਿਲਗਾ ਤੇ ਨੂਰਮਹਿਲ ਵਿਖੇ ਭੋਲੇ ਭਾਲੇ ਲੋਕਾਂ ਦੇ ਅਕਾਊਂਟਸ ਖੁਲ੍ਹਾਉਂਦੇ ਸੀ, ਇਹਦੇ ਵਿੱਚ 23 ਅਕਾਊਂਟਸ ਖੁਲ੍ਹਾਏ ਗਏ ਨੌ ਲੋਕਾਂ ਦੇ। ਤੇ ਇਹ ਜਿਹੜਾ ਇੰਟਰ ਸਟੇਟ ਗੈਂਗ ਹੈਗਾ, ਜਿਹੜਾ ਕਿ ਛੱਤੀਸਗੜ੍ਹ ਨੂੰ ਬਿਲੋਂਗ ਕਰਦਾ, ਉਹਨੂੰ ਅਸੀਂ ਉਹਦੇ ਵਿੱਚ ਦੋ ਜਿਹੜੇ ਆ ਮੇਨ ਦੋਸ਼ੀ ਆ, ਉਹਨਾਂ ਨੂੰ ਅਰੈਸਟ ਕਰ ਲਿਆ ਤੇ ਇਹਨਾਂ ਦਾ ਸਰਗਨਾ ਜਿਹੜਾ ਹੈਗਾ ਉਹ ਵੀ ਛੱਤੀਸਗੜ੍ਹ ਨੂੰ ਬਿਲੋਂਗ ਕਰਦਾ ਆਸ਼ੂ, ਉਹਨੂੰ ਹੀ ਨਾਮਜ਼ਦ ਕਰ ਲਿਆ ਤੇ ਅੱਗੇ ਹੀ ਤਫਤੀਸ਼ ਜਿਹੜੀ ਆ ਉਹ ਚੱਲ ਰਹੀ ਹੈਗੀ। ਇਹ ਜਿੰਨੀਆਂ ਵੀ ਲੋਕਲ ਬੈਂਕਸ ਹੈਗੀਆਂ ਸੀ ਤੇ ਆਪਣੀਆਂ Punjab National Bank, cooperative bank, ਸਾਰੀਆਂ ਬੈਂਕਸ ਦੇ ਵਿੱਚੋਂ ਖਾਤੇ ਖੁਲ੍ਹਾ ਕੇ ਨੈਸ਼ਨਲਾਈਜ਼ ਬੈਂਕ ਦੇ ਸਾਰੇ ਖਾਤੇ ਖੁਲ੍ਹਾਉਂਦੇ ਸੀ। ਇਹਦੇ ਵਿੱਚ ਇਹ ਟ੍ਰਾਂਜੈਕਸ਼ਨ ਘੁਮਾਉਂਦੇ ਸਨ। ਉਸ ਸੰਬੰਧ ਵਿੱਚ ਅਸੀਂ ਇਹਨਾਂ ਦਾ ਰਿਮਾਂਡ ਹਾਸਲ ਕੀਤਾ। ਉਹਦੇ ਫਰਦਰ ਅਸੀਂ ਇਹਨਾਂ ਦੇ ਅਕਾਊਂਟਸ ਤੇ ਪੈਸੇ ਖੁਲ੍ਹਾਉਣ ਦਾ ਕਾਰਨ ਕੀ ਸੀ ਤੇ ਟ੍ਰਾਂਜੈਕਸ਼ਨ ਕਿਉਂ ਕਰਦੇ ਸੀ, ਉਹਦੇ ਬਾਰੇ ਸਾਰਾ ਕਲੀਅਰ ਕੀਤਾ। ਇਹ ਉਹਦਾ ਅਕਾਊਂਟ ਨੂੰ ਯੂਜ਼ ਕਰਕੇ ਉਹਦੇ ਵਿੱਚ ਵੱਖ ਹੋਰ ਦੀ ਟ੍ਰਾਂਜੈਕਸ਼ਨ ਜਿਹੜੀ ਸੀ ਉਹ ਕਰਕੇ ਖਾਤਿਆਂ 'ਚ ਕਰਦੇ ਸੀ।
ਕਿਸੇ ਹੋਰ ਦੀ
ਇਹ ਹੁਣ ਅਸੀਂ ਜਿਹੜੇ ਕੰਸਰਨ ਬੈਂਕਸ ਆ ਉਹਨਾਂ ਦੇ ਬਿਆਨ ਲਿਖੇ ਜਾਣਗੇ ਤੇ ਇਹਨਾਂ ਦੀ ਜਦੋਂ ਪੁੱਛਗਿੱਛ ਕੀਤੀ ਗਈ, ਉਹ ਖਾਤਿਆਂ ਨੂੰ ਝੰਜੋੜਿਆ ਗਿਆ ਤੇ ਉਹ ਕਾਫੀ ਅਸਲੀਅਤ ਜਿਹੜੀ ਉਹ ਸਾਹਮਣੇ ਆਵੇਗੀ ਤੇ ਇਹ ਠੱਗੀ ਦਾ ਕੀ ਕਾਰਨ ਸੀ ਮੇਨ, ਉਹ ਸਾਹਮਣੇ ਆਵੇਗਾ। ਨਹੀਂ, ਹਜੇ ਇਹੋ ਜਿਹੇ ਕੋਈ ਸਾਡੇ ਧਿਆਨ 'ਚ ਨਹੀਂ ਹੈਗਾ, ਪਰ ਜਦੋਂ ਇਹ ਤਫਤੀਸ਼ ਦੇ ਦੌਰਾਨ ਹੀ ਸਾਹਮਣੇ ਆਵੇ। ਇਹ ਦੋਨੋਂ ਹੀ ਜਿਹੜੇ ਆ ਛੱਤੀਸਗੜ੍ਹ ਨੂੰ ਬਿਲੋਂਗ ਕਰਦੇ ਨੇ ਤੇ ਲੋਕਲ ਇਹਨਾਂ ਬਾਰੇ ਪਤਾ ਕੀਤਾ ਜਾਵੇਗਾ ਵੀ ਇਹ ਉੱਥੋਂ ਕਿਸ ਤਰ੍ਹਾਂ ਆਉਂਦੇ ਸੀ ਤੇ ਠਾਰ ਕਿਹੜੀ ਜਗ੍ਹਾ ਰੱਖਦੇ ਸਨ। ਇਹ ਵੀ ਅਸੀਂ ਇਹਦੇ ਬਾਰੇ ਕਲੀਅਰ ਕਰਾਂਗੇ।